ਸੰਤਾਂ ਦੀ ਜਿਹੜੀ ਕਮੇਟੀ ਨੂੰ ਲਾਹਿਆ ਜਾਵੇ, ਜਿਹਨੂੰ ਸਰਕਾਰ ਨੇ ਬਗੈਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਦੂਜੇ ਮੈਂਬਰਾਂ ਨੂੰ ਪੁਲਿਸ ਕੋਲੋਂ ਬਾਹਰ ਚੁੱਕ ਕੇ ਸੁੱਟਿਆ ਗਿਆ ਹੋਵੇ ਔਰ ਇਸ ਨੂੰ ਬਿਠਾਇਆ ਸੀ।
ਜੀ ਜੀ।
ਜਦੋਂ ਇਹਨਾਂ ਦੇ ਹੁਣ 4 ਸਾਲ ਪੂਰੇ ਹੋ ਜਾਂਦੇ, ਇੰਟਰਨਲ 2 ਸਾਲ ਦੀ ਇਲੈਕਸ਼ਨ ਸੀ, ਉਹ ਵੀ ਨਹੀਂ ਇਹ ਕਰਾਉਂਦੇ। ਹੁਣ ਜਨਰਲ ਇਲੈਕਸ਼ਨ ਹੋਣੀ ਸੀ, ਇਹਨਾਂ ਨੇ ਇੰਟਰਨਲ ਇਲੈਕਸ਼ਨ ਕਰਾਤੀ। ਇਹਨਾਂ ਦਾ ਇੱਕੋ ਹੀ ਮੰਤਵ ਆ ਕਿ ਕਿਸੇ ਤਰੀਕੇ ਇਲੈਕਸ਼ਨ ਪੋਸਟਪੋਨ ਰਵੇ, ਇਹ ਗੁਰਦੁਆਰਾ ਕਮੇਟੀ ਗੁਰੂ ਦੀ ਗੋਲਕ ਜਿਹੜੀ ਹੈ ਪੋਲੀਟੀਕਲ ਕੰਮਾਂ ਲਈ ਇਹ ਵਰਤਦੇ ਰਹਿਣ। ਔਰ ਹੁਣ ਇਹਨਾਂ ਦਾ ਇੱਕੋ ਹੀ ਕੰਮ ਹੈਗਾ ਕਿ ਅਸੀਂ ਕਿਸ ਤਰੀਕੇ ਨਾਲ ਅੱਗੇ ਖਿੱਚ ਸਕਦੇ ਹਾਂ ਤਾਂ ਕਿ ਅਸੀਂ BJP ਨੂੰ ਇਹ ਦੱਸੀਏ ਕਿ ਦੇਖੋ, ਸਿੱਖ ਸਾਡੇ ਨਾਲ ਹੈ। ਔਰ BJP ਨੂੰ ਮੈਂ ਇਹ ਆਖਾਂਗਾ ਕਿ ਜਿਹੜੇ ਧਰਮ ਸਥਾਨਾਂ ਦੇ ਵਿੱਚ ਇੰਟਰਫੇਰੈਂਸ ਹੋ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇਹ ਦਖਲਅੰਦਾਜ਼ੀ BJP ਨੂੰ ਮਹਿੰਗੀ ਪਏ। ਮੈਂਬਰ ਜਿਹੜੇ ਮੌਜੂਦਾ ਸੀਗੇ 4 ਸਾਲ ਤੋਂ, ਇਹਨਾਂ ਨੂੰ ਕੱਟ ਕੇ ਨਵੇਂ ਪਾਤੇ, ਉਹ 51 ਹੋ ਗਏ ਇਹਨਾਂ ਨੂੰ ਕੱਢ ਕੇ। ਹਾਈ ਕੋਰਟ ਨੇ ਇਹਨਾਂ ਦੋਵਾਂ ਨੂੰ ਰਾਈਟ ਦੇ ਦਿੱਤਾ ਕਿ ਤੁਸੀਂ ਜਾ ਕੇ ਵੋਟ ਪਾਓ, ਅਸੀਂ ਬਾਅਦ ਚ ਦੇਖਾਂਗੇ ਫੈਸਲਾ ਕੀ ਹੋਣਾ। ਲੇਕਿਨ ਇਹ ਜਿਹੜਾ ਸਰਕਾਰ ਨੇ ਫੈਸਲਾ ਲਿਆ, ਇਹ ਗਲਤ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ 2027 ਤੱਕ ਇਸ ਮੁੱਦੇ ਨੂੰ ਅਸੀਂ ਜੀਵਿਤ ਰੱਖੀਏ। ਜਦੋਂ ਇਲੈਕਸ਼ਨ ਆਵੇ, ਸਰਕਾਰ ਉਹਨਾਂ ਦੀ Akali Dal ਨੂੰ ਘੇਰੇ ਕਿਸੇ ਤਰੀਕੇ ਵੀ, ਤਾਂ ਕਿ Akali Dal ਨਾ ਉੱਠੇ। ਆਮ ਆਦਮੀ ਦਾ ਜਨਮ ਕਿੱਥੋਂ ਹੋਇਆ? ਜਦੋਂ Akali Dal ਦੀ ਵੋਟ ਬੈਂਕ ਖਿਸਕੀ ਆ, ਜਦੋਂ ਕਾਂਗਰਸ ਦੀ ਵੋਟ ਬੈਂਕ ਖਿਸਕੀ ਆ, ਜਦੋਂ BJP ਦੀ ਵੋਟ ਬੈਂਕ ਖਿਸਕੀ ਆ, ਤੇ ਉਹਦੇ ਚੋਂ ਇਹ ਨਿਕਲ ਆਏ ਨੇ। ਲੇਕਿਨ ਅਗਰ Akali Dal ਮਜ਼ਬੂਤ ਹੁੰਦਾ, ਮੇਜਰ ਤੌਰ ਤੇ Akali Dal ਦੀਆਂ ਵੋਟਾਂ ਸੀਗੀਆਂ, ਮਜ਼ਬੂਤ ਹੁੰਦਾ ਤੇ ਆਪ ਦੀ ਸਰਕਾਰ ਹਾਸ਼ੀਏ ਤੇ ਆ ਜਾਂਦੀ ਆ।
ਜੇ ਸ਼੍ਰੋਮਣੀ Akali Dal ਪੰਜਾਬ 'ਚ ਆਉਂਦਾ ਹੈ ਤੇ ਬੇਅਦਬੀ ਦਾ ਮਸਲਾ ਹੱਲ ਹੋਵੇਗਾ?
ਮੈਂ ਸਮਝਦਾ ਵਾਂ ਕਿ 100% ਬੇਅਦਬੀਆਂ ਦਾ ਮਸਲਾ ਹੱਲ ਹੋਏਗਾ ਔਰ ਇਸ ਨੂੰ ਹੱਲ ਕੀਤੇ ਬਗੈਰ ਜੇ Akali Dal ਨਹੀਂ ਕਰੇਗਾ ਤੇ ਮੈਂ ਸਮਝਦਾ ਕਿ Akali Dal ਨੂੰ ਮੁੜ ਕੇ ਖੜਾ ਹੋਣਾ ਬੜਾ ਔਖਾ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ। ਮੇਰੇ ਨਾਲ ਬਹੁਤ ਸਤਿਕਾਰਯੋਗ ਸਾਬਕਾ ਪ੍ਰਧਾਨ ਸਰਦਾਰ Manjit Singh GK ਦਿੱਲੀ ਤੋਂ ਜੁੜੇ ਆ। ਅੱਜ ਬਾਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਬੇਨਤੀ ਹੋਈ ਹੈ ਚੜ੍ਹਦੀ ਕਲਾ ਦੀ, Akali Dal ਦੇ ਚੜ੍ਹਦੀ ਕਲਾ ਵਾਸਤੇ, ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਮੌਜੂਦਾ ਇਸ ਵਕਤ ਹੈ, ਜੋ BJP ਦੇ ਨਾਲ ਰਲ ਕੇ ਕੰਮ ਕਰ ਰਹੀ ਹੈ, ਉਹਦੇ ਬਾਬਤ ਜੋ ਉਹਨਾਂ ਦੀਆਂ ਕਮੀਆਂ ਨੇ, ਪੇਸ਼ੀਆਂ ਨੇ, ਔਰ ਲਗਾਤਾਰ ਉਹਨਾਂ ਨੇ ਆਪਣਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿ ਕੇ ਹੁਣ ਤੱਕ ਜਿਹੜਾ ਹੈਗਾ ਵਾ ਵੀ ਮਾਇਆ ਦਾ ਬਹੁਤ ਵੱਡਾ ਘਾਣ ਕੀਤਾ ਵਾ। ਔਰ ਪਿਛਲੇ ਦਿਨੀ ਜਿਹੜੀ ਚੋਣ ਹੋਈ ਹੈ, ਉਸ ਚੋਣ ਨੂੰ ਲੈ ਕੇ ਬੜੇ ਵੱਡੇ ਖੁਲਾਸੇ ਜਿਹੜੇ ਸਰਦਾਰ Manjit Singh GK ਵੱਲੋਂ ਕੀਤੇ ਗਏ ਸੀ ਕਿ ਕਿਵੇਂ ਗੁਰਦੁਆਰਾ ਹਜ਼ੂਰੀ ਦੇ ਵਿੱਚ ਧੱਕਾ ਕੀਤਾ ਜਾਂਦਾ ਹੈ, ਮੈਂਬਰਾਂ ਨੂੰ ਧੱਕੇ ਨਾਲ ਪੁਲਿਸ ਦੇ ਨਾਲ ਦਬਾਇਆ ਜਾਂਦਾ ਹੈ। ਇਹ ਸਾਰੇ ਮਸਲਿਆਂ ਬਾਰੇ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤੇ ਅੱਜ ਜਿਹੜੀ ਸ਼੍ਰੀ ਬਾਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਹੋਈ ਹੈ, ਇਹਦਾ ਮੇਨ ਕਾਰਨ ਕੀ ਹੈ?
ਇਹ ਅਰਦਾਸਾਂ ਅਸੀਂ, ਇਹ ਪੰਜਵਾਂ ਹਫ਼ਤਾ, ਅਸੀਂ ਹਰੇਕ ਇਤਿਹਾਸਿਕ ਗੁਰਦੁਆਰੇ ਜਾ ਕੇ ਅਰਦਾਸ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ, ਇਹ ਜਿਹੜੀ ਕਮੇਟੀ, ਜਿਹੜੀ ਮੈਂ ਸਮਝਦਾ ਵਾਂ ਕਿ ਇਹ ਧੀਰ ਮੱਲੀਆਂ ਦੀ, ਇਹ ਰਾਮ ਰਾਈਆਂ ਦੀ, ਇਹ ਮਸੰਦਾਂ ਦੀ ਜਿਹੜੀ ਕਮੇਟੀ ਨੂੰ ਲਾਹਿਆ ਜਾਵੇ, ਜਿਹਨੂੰ ਸਰਕਾਰ ਨੇ ਬਗੈਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਦੂਜੇ ਮੈਂਬਰਾਂ ਨੂੰ ਪੁਲਿਸ ਕੋਲੋਂ ਬਾਹਰ ਚੁੱਕ ਕੇ ਸੁੱਟਿਆ ਗਿਆ ਹੋਵੇ ਔਰ ਇਸ ਨੂੰ ਬਿਠਾਇਆ ਸੀ।
ਜੀ ਜੀ ਜੀ
ਜਦੋਂ ਇਹਨਾਂ ਦੇ ਹੁਣ 4 ਸਾਲ ਪੂਰੇ ਹੋ ਜਾਂਦੇ, ਇੰਟਰਨਲ 2 ਸਾਲ ਦੀ ਇਲੈਕਸ਼ਨ ਸੀ, ਉਹ ਵੀ ਨਹੀਂ ਇਹ ਕਰਾਉਂਦੇ। ਹੁਣ ਜਨਰਲ ਇਲੈਕਸ਼ਨ ਹੋਣੀ ਸੀ, ਇਹਨਾਂ ਨੇ ਇੰਟਰਨਲ ਇਲੈਕਸ਼ਨ ਕਰਾਤੀ। ਇਹਨਾਂ ਦਾ ਇੱਕੋ ਹੀ ਮੰਤਵ ਆ ਕਿ ਕਿਸੇ ਤਰੀਕੇ ਇਲੈਕਸ਼ਨ ਪੋਸਟਪੋਨ ਰਵੇ, ਇਹ ਗੁਰਦੁਆਰਾ ਕਮੇਟੀ ਗੁਰੂ ਦੀ ਗੋਲਕ ਜਿਹੜੀ ਹੈ ਪੋਲੀਟੀਕਲ ਕੰਮਾਂ ਲਈ ਇਹ ਵਰਤਦੇ ਰਹਿਣ। ਔਰ ਹੁਣ ਇਹਨਾਂ ਦਾ ਇੱਕੋ ਹੀ ਕੰਮ ਹੈਗਾ ਕਿ ਅਸੀਂ ਕਿਸ ਤਰੀਕੇ ਨਾਲ ਅੱਗੇ ਖਿੱਚ ਸਕਦੇ ਹਾਂ ਤਾਂ ਕਿ ਅਸੀਂ BJP ਨੂੰ ਇਹ ਦੱਸੀਏ ਕਿ ਦੇਖੋ ਸਿੱਖ ਸਾਡੇ ਨਾਲ ਹੈ। ਔਰ BJP ਨੂੰ ਮੈਂ ਇਹ ਆਖਾਂਗਾ ਕਿ ਜਿਹੜੇ ਧਰਮ ਸਥਾਨਾਂ ਦੇ ਵਿੱਚ ਇੰਟਰਫੇਰੈਂਸ ਹੋ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇਹ ਦਖਲ ਅੰਦਾਜ਼ੀ BJP ਨੂੰ ਮਹਿੰਗੀ ਪਏ।
ਲਗਾਤਾਰ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪਿਛਲੀ ਇਲੈਕਸ਼ਨ ਹੋਈ ਹੈ, ਤੁਸੀਂ ਅਸਤੀਫੇ ਦਿੱਤੇ ਆ, ਅਸਤੀਫੇ ਤੁਸੀਂ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਦਿੰਦੇ, ਉਹਦਾ ਅਸਤੀਫਿਆਂ ਦਾ ਕਾਰਨ ਕੀ, ਜੋ ਕਿ ਅਸਤੀਫੇ ਧਾਰਮਿਕ ਜਗ੍ਹਾ ਤੇ ਜਾ ਕੇ ਜਿੱਥੇ ਬੰਗਲਾ ਸਾਹਿਬ ਜਾਂ ਸ਼੍ਰੀ ਗ੍ਰੰਥ ਸਾਹਿਬ ਦਾ ਦੇਣੇ ਚਾਹੀਦੇ ਸੀਗੇ, ਪਰ ਉੱਥੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਸਤੀਫੇ।
ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਦੀ ਸਰਕਾਰ, ਪ੍ਰਧਾਨ ਮੰਤਰੀ ਦੀ ਪਾਰਟੀ ਦੀ ਦਿੱਲੀ ਸਰਕਾਰ ਹੈ। ਰੇਖਾ ਗੁਪਤਾ ਨੇ ਜੋ ਗੜਬੜ ਸਾਡੇ ਨਾਲ ਕੀਤੀ ਸੀਗੀ, ਅਸੀਂ ਉਹ ਜਿਹੜੇ ਦੋ ਮੈਂਬਰ ਸਾਡੇ ਚੁਣੇ ਹੋਏ ਸਨ, ਮਹਿੰਦਰ ਸਿੰਘ ਖੜੇ ਨੇ, ਦਾਰਾ ਜੀ ਖੜੇ ਨੇ ਉਧਰ, ਉਹਨਾਂ ਦੀ ਮੈਂਬਰਸ਼ਿਪ 4 ਸਾਲ ਬਾਅਦ ਕੈਂਸਲ ਕਰਕੇ ਨਵੇਂ ਦੋ ਮੈਂਬਰ ਥਾਪ ਦਿੱਤੇ।
ਕਿਵੇਂ ਜੀ? ਜੀ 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 ਕੋਈ ਰੀਜ਼ਨ, ਕੋਈ ਕਾਰਨ?
ਕਾਰਨ ਉਹਨਾਂ ਨੇ, ਅਸੀਂ ਕੋਰਟ 'ਚ ਗਏ ਆ, ਤੁਸੀਂ ਇਹ ਦੇਖੋ ਕਾਰਨ ਦਾ ਹਿਸਾਬ ਤੇ ਇੱਥੋਂ ਲਾ ਲਓ ਨਾ, ਸਾਡਾ 51 ਦਾ ਹਾਊਸ ਹੈ। ਇਹ ਸਰ ਸੁਰਿੰਦਰ ਸਿੰਘ ਦਾਰਾ ਜੀ ਜਿਨ੍ਹਾਂ ਦੀ ਮੈਂਬਰਸ਼ਿਪ ਖਾਰਿਜ ਕੀਤੀ ਨਾ ਦੋਵਾਂ ਦੀ, ਤੁਸੀਂ ਦੇਖੋ ਅਸੀਂ ਕੋਰਟ 'ਚ ਗਏ ਆ, 51 ਦਾ ਹਾਊਸ ਹੈ, 51 ਵੋਟਾਂ ਪਾ ਸਕਦਾ। ਕੋਰਟ ਨੇ ਸਰਕਾਰ ਦੇ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਦੋਵਾਂ ਨੂੰ ਕੱਢਣ ਤੋਂ ਬਾਅਦ ਹਾਈ ਕੋਰਟ ਆਰਡਰ ਕਰਦੀ ਕਿ ਦੋਵੇਂ ਜਾਣਗੇ ਔਰ ਜਾ ਕੇ ਵੋਟ ਪਾਣਗੇ। 51 ਦੀ ਬਜਾਏ 53 ਬੰਦਿਆਂ ਨੇ ਵੋਟ ਪਾਈ ਹੈ। ਇਸ ਤੋਂ ਵੱਡਾ ਹੋਰ ਕੀ ਸਾਨੂੰ ਸਬੂਤ ਚਾਹੀਦਾ ਇੰਟਰਫੇਰੈਂਸ?
ਦੋ ਕਿੱਥੋਂ ਆ ਗਏ ਨਵੇਂ?
ਜਿਹੜੇ ਦੋ ਉਹਨਾਂ ਨੇ ਨਵੇਂ ਆਪਣੇ ਪਾਤੇ ਸੀ ਬਾਹਰੋਂ ਲਿਆ ਕੇ, ਮੈਂਬਰ ਜਿਹੜੇ ਮੌਜੂਦਾ ਸੀਗੇ 4 ਸਾਲ ਤੋਂ, ਇਹਨਾਂ ਨੂੰ ਕੱਟ ਕੇ ਨਵੇਂ ਪਾਤੇ, ਉਹ 51 ਹੋ ਗਏ ਇਹਨਾਂ ਨੂੰ ਕੱਢ ਕੇ।
ਅੱਛਾ
ਹਾਈ ਕੋਰਟ ਨੇ ਇਹਨਾਂ ਦੋਵਾਂ ਨੂੰ ਰਾਈਟ ਦੇ ਦਿੱਤਾ ਕਿ ਤੁਸੀਂ ਜਾ ਕੇ ਵੋਟ ਪਾਓ, ਅਸੀਂ ਬਾਅਦ ਚ ਦੇਖਾਂਗੇ ਫੈਸਲਾ ਕੀ ਹੋਣਾ, ਲੇਕਿਨ ਇਹ ਜਿਹੜਾ ਸਰਕਾਰ ਨੇ ਫੈਸਲਾ ਲਿਆ ਇਹ ਗਲਤ ਨਜ਼ਰ ਆ ਰਿਹਾ।
ਜੀ। ਵੋਟ ਨਾ ਪਾਉਂਦੇ ਤਾਂ ਮਤਲਬ ਉਹ ਹਾਰ ਜਾਂਦੇ, ਉਹਨਾਂ ਨੇ ਆਪਣਾ ਦੋ ਮੈਂਬਰ ਪਾ ਕੇ ਇਸ ਕਰਕੇ ਦੋ ਮੈਂਬਰ ਵੱਖਰੇ ਬਣਾ ਲਏ ਵੀ ਸਾਡੀ।
ਨਹੀਂ, ਉਹਨਾਂ ਕੋਲ ਮੈਜੋਰਟੀ ਪਹਿਲੇ ਹੀ ਸੀ, ਲੇਕਿਨ ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੀ ਜਿਹੜੀ ਮੈਜੋਰਟੀ ਹੈ ਨਾ ਵਿੱਚੋਂ ਮੈਂਬਰ ਨਾ ਸੱਜੇ ਖੱਬੇ ਹੋ ਜਾਣ, ਅਸੀਂ ਮੈਂਬਰਾਂ ਨੂੰ ਇਹ ਦੱਸ ਦਈਏ ਦੇਖੋ ਸਰਕਾਰੇ ਦਰਬਾਰੇ ਸਾਡੀ ਕਿੱਡੀ ਚੱਲਦੀ ਹੈ, ਕੋਈ ਸਾਡੇ ਕੋਲੋਂ ਹਿੱਲਣ ਦੀ ਕੋਸ਼ਿਸ਼ ਨਾ ਕਰੇ, ਅਸੀਂ ਇਹ ਦੋ ਚੱਲਦੇ ਮੈਂਬਰ ਕੱਢ ਦਿੱਤੇ ਨੇ।
ਜੀ
ਉਹ ਇੱਕ ਕਿਸਮ ਦਾ ਮਾਈਂਡ ਗੇਮ ਖੇਡ ਰਹੇ ਸੀ, ਡਰਾਵਾ ਪਾਣਾ।
ਡਰਾਵਾ ਪਾਉਣਾ ਸੀ। ਜੀ। ਜੋ ਪਿਛਲੇ ਦਿਨੀ ਅਰਦਾਸ ਆਪਾਂ ਹੁਣ ਬਾਲਾ ਸਾਹਿਬ ਇੱਥੇ ਕੀਤੀ ਆ, ਤੁਸੀਂ ਹਸਪਤਾਲ ਦੀ ਗੱਲ ਕੀਤੀ ਹੈ, ਇਹ ਹਸਪਤਾਲ ਬਾਰੇ ਵੀ ਬਹੁਤ ਕੁਝ ਗੱਲਾਂ ਕਹੀਆਂ ਜਾ ਰਹੀਆਂ ਵਾ, ਤੁਹਾਡੀ ਟਰਮ ਬਾਰੇ ਵੀ ਗੱਲ ਕਹੀ ਜਾ ਰਹੀ ਵੀ ਕੁਝ ਸੇਵਾਵਾਂ ਨਹੀਂ ਹੋਈਆਂ। ਅੱਜ ਸੇਵਾਵਾਂ ਦਾ ਜਿਹੜਾ ਗੱਲ ਕੀਤੀ ਜਾ ਰਹੀ ਹੈ ਵੀ ਜਦੋਂ ਤੁਹਾਡੀ ਗੱਲ ਸੀ ਉਦੋਂ ਤੁਸੀਂ ਕਿੱਥੇ ਸੀਗੇ?
ਮੈਂ ਸਮਝਦਾ ਵਾਂ ਕਿ ਜਿਹੜੀਆਂ ਸਾਡੇ ਵੇਲੇ ਸੇਵਾਵਾਂ ਹੋਈਆਂ ਉਹਦੀ ਇੱਕ ਲੰਬੀ ਫਹਿਰਿਸਤ ਹੈ।
ਜੀ।
ਤੁਸੀਂ ਇਹ ਦੇਖੋ 2017 ਦੇ ਵਿੱਚ Akali Dal ਪੰਜਾਬ ਹਾਰਦਾ 4 ਫਰਵਰੀ ਨੂੰ, 26 ਫਰਵਰੀ ਨੂੰ ਦਿੱਲੀ ਵੋਟਾਂ ਪੈਂਦੀਆਂ ਨੇ।
ਤੇ 46 ਹਲਕਿਆਂ ਦੇ ਵਿੱਚੋਂ 37 ਹਲਕੇ ਅਸੀਂ ਜਿੱਤ ਕੇ ਆਨੇ ਆ, ਤੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਜੇ ਕੰਮ ਹੋਏ ਨੇ ਤੇ ਲੋਕਾਂ ਨੇ ਵੋਟਾਂ ਪਾਈਆਂ ਨੇ, ਕੰਮ ਨੂੰ ਵੋਟ ਪਾਈ ਹੈ।
ਕੰਮ ਨੂੰ ਵੋਟ ਪਾਈ,
ਉਹਦੀ ਇੱਕ ਲੰਬੀ ਲਿਸਟ ਹੈ ਕੰਮਾਂ ਦੀ, ਔਰ ਅੱਜ ਵੀ ਦੁਨੀਆ ਜਿਹੜੀ ਹੈ ਉਹ ਯਾਦ ਰੱਖਦੀ ਹੈ, ਸਾਡੇ ਕੰਮਾਂ ਨੂੰ ਯਾਦ ਰੱਖਦੀ ਹੈ।
ਜੀ ਜੀ।
ਜੀ।
ਇੱਕ ਪਿਛਲੇ ਦਿਨੀ ਸਾਡੇ ਆਪਣਾ ਪੰਜਾਬ ਦੇ ਵਿੱਚ ਐਕਸਰਸਾਈਜ਼ ਹੋਈ ਹੈ ਬੇਅਦਬੀਆਂ ਦੇ ਮਸਲੇ ਨੂੰ ਲੈ ਕੇ, ਕਿਉਂਕਿ ਤੁਸੀਂ ਦਿੱਲੀ ਵਿੱਚ ਬੈਠੇ ਹੋ, ਔਰ ਉਹ ਜਿਹੜੀ ਬੇਅਦਬੀਆਂ ਦੀ ਐਕਸਰਸਾਈਜ਼ ਹੋਈ ਹੈ, ਬਿੱਲ ਪਾਸ ਕਰਨ ਦੀ 6 ਮਹੀਨੇ ਹੋਰ ਅੱਗੇ ਪਾ ਦਿੱਤਾ ਗਿਆ ਵਾ। ਜਿਵੇਂ ਕਿ ਪਹਿਲਾਂ ਵੀ ਸਰਕਾਰ ਇਦਾਂ ਕਰਦੀ ਹੈ, ਹੁਣ ਇਸ ਬੇਅਦਬੀਆਂ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਵੀ ਲਗਾਤਾਰ ਰਾਜਨੀਤੀ ਕਰਦੀ ਨਜ਼ਰ ਆਉਂਦੀ ਹੈ। ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ ਕਿ ਇਹਨੂੰ ਪੋਲੀਟੀਕਲ ਮੁੱਦਾ ਬਣਾਇਆ ਜਾ ਰਿਹਾ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ 2027 ਤੱਕ ਇਸ ਮੁੱਦੇ ਨੂੰ ਅਸੀਂ ਜੀਵਿਤ ਰੱਖੀਏ, ਜਦੋਂ ਇਲੈਕਸ਼ਨ ਆਵੇ ਸਰਕਾਰ ਉਹਨਾਂ ਦੀ Akali Dal ਨੂੰ ਘੇਰੇ ਕਿਸੇ ਤਰੀਕੇ ਵੀ, ਤਾਂ ਕਿ Akali Dal ਨਾ ਉੱਠੇ। ਆਮ ਆਦਮੀ ਦਾ ਜਨਮ ਕਿੱਥੋਂ ਹੋਇਆ? ਜਦੋਂ Akali Dal ਦੀ ਵੋਟ ਬੈਂਕ ਖਿਸਕੀ ਆ, ਜਦੋਂ ਕਾਂਗਰਸ ਦੀ ਵੋਟ ਬੈਂਕ ਖਿਸਕੀ ਆ, ਜਦੋਂ BJP ਦੀ ਵੋਟ ਬੈਂਕ ਖਿਸਕੀ ਆ, ਤੇ ਉਹਦੇ ਚੋਂ ਇਹ ਨਿਕਲ ਆਏ ਨੇ। ਲੇਕਿਨ ਅਗਰ Akali Dal ਮਜ਼ਬੂਤ ਹੁੰਦਾ, ਮੇਜਰ ਤੌਰ ਤੇ Akali Dal ਦੀਆਂ ਵੋਟਾਂ ਸੀਗੀਆਂ, ਮਜ਼ਬੂਤ ਹੁੰਦਾ ਤੇ ਆਪ ਦੀ ਸਰਕਾਰ ਹਾਸ਼ੀਏ ਤੇ ਆ ਜਾਂਦੀ ਆ। ਇਸ ਕਰਕੇ ਜੇ ਮਜੀਠੀਆ ਸਾਹਿਬ ਦੀ ਗੱਲ ਕਰ ਲਈਏ ਕਿ ਉਹਨਾਂ ਨੂੰ ਇੰਨੇ ਸਾਲਾਂ ਤੋਂ ਤੁਸੀਂ ਕਈ ਵਾਰੀ ਅਰੈਸਟ ਕਰ ਚੁੱਕੇ ਹੋ, ਅੰਦਰ ਰੱਖ ਚੁੱਕੇ ਹੋ, ਕੁਝ ਲੱਭਾ ਨਹੀਂ। ਹੁਣ ਗੱਲ ਕੀਤੀ ਹੈ ਡਰੱਗਸ ਦੀ ਤੇ ਕੇਸ ਪਾਉਂਦੇ ਹੋ ਤੁਸੀਂ ਪ੍ਰਾਪਰਟੀ ਦਾ ਕਿ ਜਿਹੜਾ ਉਹਦੀ ਆਮਦਨ ਤੋਂ ਵੱਧ 5400 ਕਰੋੜ ਦਾ। ਮੈਂ ਪੁੱਛਣਾ ਚਾਹੁੰਦਾ, ਰਾਜਾ ਜੀ ਨੇ ਵੀ ਦੋਵੇਂ ਪਿਓ ਪੁੱਤ ਬਾਦਲ ਬੰਦ ਕੀਤੇ ਸੀ ਸੁਖਬੀਰ ਤੇ, ਉਹ 3500 ਕਰੋੜ। ਜੇ ਇਹਨਾਂ ਦੀ ਆਸਟ੍ਰੇਲੀਆ ਦੇ ਵਿੱਚ ਮਾਲ ਹੈਗੇ ਨੇ, ਸਿਨੇਮੇ ਹਾਲ ਨੇ, ਇਹਨਾਂ ਦੇ ਨਿਊਯਾਰਕ 'ਚ ਮੈਨਹਟਨ 'ਚ ਮਲਟੀ ਸਟੋਰੀ ਪਾਰਕਿੰਗਸ ਹੈਗੀਆਂ ਨੇ, ਉਹ ਕਿੱਥੇ ਗਈ ਸਾਰੀ ਗੱਲਾਂ? ਮੈਂ ਸਮਝਦਾ ਕਿ ਇਹ ਸਿਆਸੀ ਕਿੜ ਕੱਢਣ ਵਾਸਤੇ ਹੁਣ ਮੇਰੇ ਉੱਤੇ ਮੁਕੱਦਮੇ ਪਾਏ ਗਏ ਨੇ, ਇੰਨੇ ਸਾਲਾਂ ਤੋਂ ਚੱਲਦੇ ਪਏ ਨੇ। ਮੈਂ ਪੁੱਛਣਾ ਚਾਹੁੰਦਾ ਕਿ ਝੂਠੇ ਗਵਾਹ ਬਣਾ ਕੇ ਤੁਸੀਂ ਝੂਠੀਆਂ ਗੱਲਾਂ ਕਰਕੇ ਜਿਹੜੇ ਮੁਕੱਦਮੇ ਪਾਏ ਨੇ, ਮੈਂ ਸਮਝਦਾ ਵਾਂ ਕਿ ਉਹ ਵੀ ਮੂੰਹ ਭੰਨ ਡਿੱਗਣਗੇ। ਸੋ ਇਸ ਕਰਕੇ ਇਹ ਮੁਕੱਦਮਿਆਂ ਦਾ ਜਾਂ ਤਾਂ ਕੋਈ ਰਿਜ਼ਲਟ ਨਿਕਲ ਆਵੇ, ਬਾਕੀ ਮੀਡੀਆ ਟਰਾਇਲ ਕਰਨੇ ਨੇ, ਇਲੈਕਸ਼ਨਾਂ 'ਚ ਉਹਦਾ ਫਾਇਦਾ ਲੈਣਾ, ਉਹ ਆਮ ਆਦਮੀ ਪਾਰਟੀ ਕਰ ਰਹੀ।
ਸੁਖਬੀਰ ਬਾਦਲ ਸਾਹਿਬ ਦਾ ਬਿਆਨ ਆਇਆ ਵੀ ਜੇ Akali Dal ਦੀ ਸਰਕਾਰ ਆਉਂਦੀ ਹੈ ਤੇ ਅਸੀਂ ਪੰਜਾਬ 'ਚ ਬੇਅਦਬੀਆਂ ਦਾ ਜਿਹੜਾ ਮਸਲਾ ਹੱਲ ਕਰਾਂਗੇ, ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦੇਵਾਂਗੇ, ਜਦੋਂ ਉਹਨਾਂ ਦੀ ਟਰਮ 'ਚ ਇਹ ਬੇਅਦਬੀਆਂ ਹੋਈਆਂ ਵਾ।
ਮੈਂ ਸਮਝਦਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਔਰ Akali Dal ਦੀ ਲੀਡਰਸ਼ਿਪ ਨੂੰ ਇਹ ਸਮਝ ਆ ਚੁੱਕੀ ਹੈ ਕਿ ਪਿਛਲੀ ਸਰਕਾਰਾਂ 'ਚ ਜੋ ਗਲਤੀਆਂ ਕੀਤੀਆਂ ਸੀ ਉਹਦੇ ਕਰਕੇ ਖਮਿਆਜ਼ਾ ਭੁਗਤਣਾ ਪੈ ਰਿਹਾ, ਤੇ ਜੇ ਹੁਣ ਲੋਕਾਂ ਦੀ ਵੋਟਾਂ ਲੈਣੀਆਂ ਨੇ ਤੇ ਉਹ ਕੰਮ ਕਰਨੇ ਪੈਣਗੇ ਜੋ ਸੰਗਤ ਚਾਹੁੰਦੀ ਹੈ। ਇਸ ਕਰਕੇ ਇਹ ਸਾਰਿਆਂ ਨੂੰ ਸਮਝ ਆ ਚੁੱਕੀ।
ਜੀ ਜੀ। ਜੇ ਸ਼੍ਰੋਮਣੀ Akali Dal ਪੰਜਾਬ 'ਚ ਆਉਂਦਾ ਹੈ ਤੇ ਬੇਅਦਬੀ ਦਾ ਮਸਲਾ ਹੱਲ ਹੋਵੇਗਾ?
ਮੈਂ ਸਮਝਦਾ ਵਾਂ ਕਿ 100% ਬੇਅਦਬੀਆਂ ਦਾ ਮਸਲਾ ਹੱਲ ਹੋਏਗਾ, ਔਰ ਇਸ ਨੂੰ ਹੱਲ ਕੀਤੇ ਬਗੈਰ ਜੇ Akali Dal ਨਹੀਂ ਕਰੇਗਾ ਤੇ ਮੈਂ ਸਮਝਦਾ ਕਿ Akali Dal ਨੂੰ ਮੁੜ ਕੇ ਖੜਾ ਹੋਣਾ ਬੜਾ ਔਖਾ ਹੋਏਗਾ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।